बिकन इमाम से आ रहे थे पठानकोट खाली करना था ट्रक में कोयला था नींद का झोका थे।, थे मदद करने के लिए रोक गए थे पुलिस को फोन कर दिया आ गए थे पुलिस कैसा लगा अच्छे लोग मदद... बहुत बढ़िया बढ़िया आदमी है बहुत बढ़िया आदमी देर लगेगी घंटा आधा घंटा लगेगा ਮੇਰਾ ਨਾਮ ਅਮਨਦੀਪ ਹੈ ਮੈਂ ਆਸਾ ਫਾਉਂਡੇਸ਼ਨ ਦਾ ਪ੍ਰੈਜ਼ੀਡੈਂਟ ਆ ਤੇ ਮੇਰਾ ਰਜીર ਬਾਵਾ ਜੀ ਦੇ ਇਹ ਘਟਨਾ ਜਿਹੜੀ ਹੋਈ ਹੈ ਇਹ ਹੋਈ ਹੈ ਜੀ ਜਿਹੜਾ ਬਾਈਪਾਸ ਦਾ ਹੀ ਆ ਦਾ ਪਰਿਆਰੋਂ ਨਿਕਲਦਾ ਉੱਥੇ ਇਹ ਟਰੱਕ ਪਲਟਿਆ ਜੀ ਆਨ ਨੂੰ ਜੀ ਕਿਸੇ ਲੋਕਲ ਦਾ ਹੀ ਫੋਨ ਆਇਆ ਹੈਗਾ ਕਿ ਇੱਥੇ ਟਰੱਕ ਪਲਟ ਗਿਆ ਹੋਇਆ ਤੇ ਉਹਦੀ ਮਦਦ ਕੀਤੀ ਜਾਏ ਕਿਉਂਕਿ ਟਰੱਕ ਵੀ ਗੁਜਰਾਤ ਤੋਂ ਆਇਆ ਹੈਗਾ ਤੇ ਉੱਤ ਬਾਅਦ ਜਦੋਂ ਅਸੀਂ ਪਹੁੰਚਿਆ ਤੇ ਨਾਲ ਹੀ ਐਸਐਸਐਫ ਦੀ ਟੀਮ ਨੂੰ ਫੋਨ ਕੀਤਾ ਉਹ ਵੀ 5-7 ਮਿੰਟਾਂ 'ਚ ਉਹ ਪਹੁੰਚ ਗਈ ਆ ਐਨਐਚਏ ਦੀ ਟੀਮ ਨੂੰ ਕੀਤਾ ਫੋਨ ਉਹ ਵੀ ਪਹੁੰਚੀ ਹੈ ਜੀ ਆ ਡਾਤਾ ਦੇਣ ਵਾਸਤੇ ਇਹ ਜਦੋਂ ਉਹ ਹਾਈ ਡ੍ਰਮ ਮੰਗਾਏ ਆ ਇੱਕ ਐਨਐਚਏ ਵਾਲੀ ਟੀਮ ਨੂੰ ਵੱਲੋਂ ਹਾਈ ਡਰਾਊਗਾ ਤੇ ਇੱਕ ਆਪਾਂ ਆਪਣਾ ਮੰਗਾਇਆ ਇਹ ਉਸ ਤੋਂ ਬਾਅਦ ਵੀ ਦਿਨੇ ਕੋਈ ਅੱਧੇ ਪੌਨੇ ਘੰਟੇ ਤੱਕ ਬਨੇ ਜੋ ਹਾਈ ਡਾ ਪਹੁੰਚੂਗਾ ਅੱਧੇ ਪੌਨੇ ਘੰਟੇ ਤੱਕ ਇਹ ਰੋਡ ਕਲੀਅਰ ਹੋ ਜਾਊਗਾ ਇਹ ਤਾਂ ਨਹੀਂ ਹੋਇਆ ਪਰ ਮਾਲ ਦਾ ਨੁਕਸਾਨ ਜਰੂਰ ਹੋਇਆ ਕੋਲਾ ਕੋਲਾ ਸੀਗਾ ਲੱਦੇ ਦਾ ਟਰੱਕ ਦੇ ਉੱਤੇ ਉਹ ਨੁਕਸਾਨ ਹੋ ਗਿਆ ਇਹ ਨਾਲੇ ਟਰੱਕ ਦਾ ਵੀ ਨੁਕਸਾਨ ਹੋਇਆ ਜੀ ਹਾਡੇ ਏਰੀਆ ਬੜਾ ਵਧੀਆ ਆ ਇੱਥੇ ਇਦਾਂ ਦਾ ਚਲੋ ਮਦਦ ਹੀ ਕਰਨ ਵਾਸਤੇ ਲੋਕ ਅੱਗੇ ਹੁੰਦੇ ਆ ਇਦਾਂ ਦਾ ਕੰਮ ਨਹੀਂ ਕਰਦੇ ਅਗੇ ਇੱਥੇ ਦੇ ਜਦੋਂ ਫੋਨ ਕੀਤਾ ਸਾਨੂੰ ਪਤਾ ਲੱਗਾ ਤੇ ਸਾਡੇ ਨਾਲ ਜਿਹੜੇ ਸਾਡੀ ਟੀਮ ਦੇ ਮੈਂਬਰ ਸੀਗੇ ਸਾਰੇ ਵੀਰ ਇੱਥੇ ਪਹੁੰਚੇ ਮੌਕੇ ਤੇ ਮੇਰਾ ਨਾਮ ਭਾਜੀ ਕਨਸਟੇਬਲ ਕਰਨ ਵੀਰ ਜੇ ਜਿਹੜੀ ਸਾਡੀ ਅਸਰ ਦੀ ਟੀਮ ਆ ਜਿਹੜੀ ਰਾਤ ਤੇ ਕੰਮ ਕਰਦੀ ਆ ਉਹਨੇ ਆ ਕੇ ਇਹਨੂੰ ਕੋਲ ਆਈ ਸੀ ਉਹਨਾਂ ਨੂੰ ਉਹਨਾਂ ਨੇ ਆ ਕੇ ਦੇਖਿਆ ਇਹਨੂੰ ਉਸੇ ਟਾਈਮ ਆ ਕੇ ਇਹਨਾਂ ਨੇ ਜਿਹੜੇ ਕੋਨ ਲਗਾਈ ਆਪਣੀ ਕੋਨ ਲਗਾ ਕੇ ਤੇ ਟ੍ਰੈਫਿਕ ਨੂੰ ਥੋੜਾ ਆਵਾਜੇ ਸਟਾਰਟ ਢੰਗ ਨਾਲ ਚਾਲੂ ਕੀਤੀ ਗਈ ਆ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਮਜ਼ਦੂਰਗਿਆਰ ਬੁਲਾਏ ਆ ਖਾਲੀ ਕਰਵਾਇਆ ਟਰੱਕ ਨੂੰ ਉਸ ਤੋਂ ਬਾਅਦ ਇਹਨਾਂ ਸਾਡੀ ਕੋਲ ਆਈ ਆ ਵੀ ਇਹਨੂੰ ਰੋਡ ਨੂੰ ਬੰਦ ਕਰਨਾ ਪਵੇਗਾ ਤਾਂ ਕਿ ਅਸੀਂ ਜਿਹੜਾ ਆਪਣਾ ਦੂਜਾ ਟਰੱਕ ਆ ਉਹ ਲੋਡ ਕਰਵਾ ਸਕੀਏ ਤੇ ਅਸੀਂ ਮੌਕੇ ਤੇ ਉਸੇ ਟਾਈਮ ਆ ਕੇ ਤੇ ਨਾਲ ਹੁਣ ਹਾਈਵੇ ਵਾਲੀ ਟੀਮ ਆਈ ਹੋਈ ਆ ਉਹਨਾਂ ਨੇ ਉਹ ਆਪਣੇ ਜਿਹੜਾ ਪਿੱਛੇ ਐਗਜ਼ਿਟ ਲੱਗਦਾ ਉੱਥੋਂ ਹੁਣ ਅਸੀਂ ਰੋਡ ਬੰਦ ਕਰਾਂਗੇ ਜਦੋਂ ਸਾਡਾ ਡਰ ਆ ਗਿਆ ਤੇ ਜਿਹੜਾ ਟਰੱਕ ਟਿਪਰ ਲੋਡ ਹੋਣ ਤੋਂ ਬਾਅਦ ਅਸੀਂ ਜਿਹੜੀ ਟ੍ਰੈਫਿਕ ਉਸ ਚੱਲ ਰੰਗ ਚ ਚਾਲੂ